ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਕਿਸਾਨ ਭਰਾਵੋ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀਗੀ ਕਿ ਸਾਨੂੰ ਨੀਲੀ ਰਾਵੀ ਦਾ ਬੁੱਲ ਕੋਈ ਚੰਗੀ ਬਲੱਡ ਲਾਈਨ ਦਾ ਚਾਹੀਦਾ। ਸੋ ਦੋਸਤੋ, ਤੁਹਾਡੀ ਮੰਨ ਲਓ ਕਚਹਿਰੀ 'ਚ ਪੇਸ਼ ਕਰਨ ਲੱਗੇ ਹਾਂ ਆਪਾਂ ਟੇਢੇ ਕੱਟ ਦਾ ਬੁੱਲ। ਬਹੁਤ ਹੀ ਚੰਗੀ ਬਲੱਡ ਲਾਈਨ ਦਾ ਇਹ ਬੁੱਲ ਆ ਦੋਸਤੋ, ਟੇਢਾ ਕੱਟ ਆ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ। ਤੁਸੀਂ ਇਹਦਾ ਬਾਡੀ ਸਟਰਕਚਰ ਦੇਖ ਕੇ ਐਸਟੀਮੇਟ ਲਾ ਹੀ ਗਏ ਹੋਵੋਗੇ ਕਿ ਦੋਸਤੋ ਇਹ ਜਿਹੜੀ ਕਿਹੜੀ ਬਲੱਡ ਲਾਈਨ ਦਾ ਹੋ ਸਕਦਾ। ਬਾਕੀ ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ ਆ, ਮਧਰੀ ਡੋਲੀ ਦੇ ਵਿੱਚ ਸਾਹਣ ਆ ਦੋਸਤੋ, ਸਿੰਗ ਬਿਲਕੁਲ ਕੁੰਡਾ, ਟੇਢਾ ਕੱਟ ਤੇ ਮਣਕਣੀ ਅੱਖ ਤੁਹਾਨੂੰ ਵੀ ਪਤਾ ਅਕਸਰ ਹੀ ਬਹੁਤ ਘੱਟ ਮਿਲਦੀ ਆ। ਤੇ ਝੋਟਾ ਬਰੀਡ ਵਾਈਜ਼ ਤੇ ਬਿਊਟੀ ਵਾਈਜ਼ ਪੂਰਾ ਓਕੇ ਆ, ਤੁਸੀਂ ਦੇਖ ਸਕਦੇ ਆ ਸਾਹਮਣੇ ਸਿੰਗ ਬਿਲਕੁਲ ਕੁੰਡਾ ਆ ਤੇ ਟੈਸਟੀਕਲ ਬਿਲਕੁਲ ਸਾਫ਼ ਤੇ ਪੱਧਰੇ ਰੱਖਦਾ ਵਾ। ਤੁਹਾਨੂੰ ਇੱਕ ਵਾਰ ਟੈਸਟੀਕਲਾਂ ਤੇ ਵੀ ਆਪਾਂ ਨਜ਼ਰ ਮਰਾ ਦਿੰਨੇ ਆ। ਤੇ ਮਗਰਲੇ ਪਾਸਿਓਂ ਦੋਸਤੋ ਮੰਨ ਲਓ ਇਹਦਾ ਜਿਹੜਾ ਪੁੜਾ ਵਾ ਕਰਿਓ ਚੈੱਕ, ਬਿਲਕੁਲ ਚੌੜੇ ਪੁੜਿਆਂ ਦਾ ਇਹ ਸਾਹਣ ਆ। ਤੇ ਟੈਸਟੀਕਲ ਤੁਸੀਂ ਆਹ ਚੀਜ਼ ਇਹਦੇ ਵੇਖ ਸਕਦੇ ਆ, ਪੂਰੀ ਲੋਲ ਆ ਜਿਹੜੀ ਟੈਸਟੀਕਲਾਂ ਦੇ ਵਿੱਚ ਇਹਦੇ ਵਿੱਚ ਹੈਗੀ ਆ। ਹਟ ਹਟ। ਸੋ ਆਹ ਦੇਖ ਸਕਦੇ ਤੁਸੀਂ, ਆਹ ਇਹਦੀ ਸਰੀਰਕ ਬਣਤਰ ਆ ਦੋਸਤੋ, ਜਿਹੜਾ ਟੈਸਟੀਕਲਾਂ ਦਾ ਗੈਪ ਆ, ਚੈੱਕ ਕਰ ਲਿਓ। ਸੋ ਆਹ ਦੇਖੋ, ਬਾਕੀ ਅਗਲੇ ਪਾਸਿਓਂ ਦੋਸਤੋ ਇਹਦੀ ਜਿਹੜੀ ਤੁਸੀਂ ਮੂਤਰੀ ਵੀ ਚੈੱਕ ਕਰ ਸਕਦੇ ਆ। ਦੇਖੋ ਆਹ ਲੋਲ ਆ ਜਿਹੜਾ ਮੂਤਰੀ ਦਾ, ਜਿਹੜੇ ਨਲਾਂ ਦੇ ਅਗਲੇ ਪਾਸੇ ਜਿਹੜੇ ਦੁੱਧ ਵਾਲੇ ਮੰਨ ਲਓ ਜਿਹੜੇ ਗੁੱਲ ਹੁੰਦੇ ਆ, ਜਿਹੜੇ ਗਾਂਹ ਬੱਚਿਆਂ ਚ ਆਉਣੇ ਹੁੰਦੇ, ਉਹ ਵੀ ਦੇਖ ਸਕਦੇ ਆ। ਗੁਲਾਬੀ ਥਣ ਆਪਦੇ ਬੱਚਿਆਂ 'ਚ ਇਹ ਜ਼ਿਆਦਾਤਰ ਪਾਇਆ ਕਰੂਗਾ। ਸੋ ਇਹ ਵੀ ਇੱਕ ਵੱਖਰੀ ਹੀ ਵਿਸ਼ੇਸ਼ਤਾ ਜਿਹੜੀ ਇਸ ਸਾਹਣ ਦੀ ਹੈਗੀ ਆ ਦੋਸਤੋ, ਤੁਸੀਂ ਦੇਖ ਸਕਦੇ ਆ। ਬਾਕੀ ਫੇਸ ਦੀ ਬਿਊਟੀ ਜਿਹੜੀ ਮੰਨ ਲਓ ਉਹ ਵੀ ਬਾਕਮਾਲ ਦੀ, ਇੱਕ ਵਾਰ ਕਰਿਓ ਚੈੱਕ। ਧੌਣ ਦੀ ਲੰਬਾਈ, ਗਰਦਨ ਦੀ ਲੰਬਾਈ ਤੁਸੀਂ ਚੈੱਕ ਕਰ ਲਿਓ। ਪਿੱਠ ਪੁੜੇ ਦਾ ਬਿਲਕੁਲ ਸਾਫ਼ ਆ, ਕਿਸੇ ਗੱਲੋਂ ਵੀ ਝੋਟੇ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਬਹੁਤੇ ਵੀਰ ਮੈਨੂੰ ਫੋਨ ਕਰਦੇ ਸੀ ਕਿ ਸਾਨੂੰ ਕੋਈ ਚੰਗਾ ਟੇਢੇ ਕੱਟ ਦਾ ਬੁੱਲ ਲਿਆ ਕੇ ਦੇਈਂ ਵੀਰੇ, ਤੇ ਤੁਸੀਂ ਟੇਢੇ ਕੱਟ ਦਾ ਬੁੱਲ ਜੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਪਲਿਆ ਹੋਇਆ ਤੇ ਉਵੇਂ ਮੱਥੇ 'ਚ ਡੂੰਘ, ਮੱਥੇ ਦੇ ਫੁੱਲ ਉੱਭਰਦਾ ਹੋਇਆ, ਜਿਹੜੇ ਮੰਨ ਲਓ ਇਹ ਕਰੈਕਟਰ ਆ ਜਿਹੜੇ ਇਹਦੇ ਸਾਹਣ ਦੇ ਸਾਰੇ ਹੀ ਪੂਰੇ ਕਰਦਾ ਇਹ। ਬਾਕੀ ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਤੇ ਹੁਣ ਦੋਸਤੋ ਤੁਹਾਡੀ ਡਿਮਾਂਡ ਪੂਰੀ ਕਰਦੇ ਹੋਏ ਆਪਾਂ ਤੁਹਾਨੂੰ ਬੁੱਲ ਦਿਖਾਉਣ ਲੱਗੇ ਆ। ਸੋ ਜੇ ਕਿਸੇ ਨੂੰ ਪਸੰਦ ਆਵੇ ਤਾਂ ਦੋਸਤੋ ਇਹਨੂੰ ਤੁਸੀਂ ਖਰੀਦ ਸਕਦੇ ਆ। ਸੋ ਵੀਡੀਓ ਜੇ ਚੰਗੀ ਲੱਗੇ ਤਾਂ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤੁਹਾਡਾ ਮੈਂ ਤਹਿ ਦਿਲ ਤੋਂ ਧੰਨਵਾਦੀ ਹੋਊਂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਦੋਸਤੋ। ਬਾਕੀ ਜੇ ਕਿਸੇ ਦਾ ਦਿਲ ਮੰਨੇ ਤਾਂ ਇਹ ਸਾਹਣ ਖਰੀਦ ਕੇ ਆਪਣੇ ਫਾਰਮ ਤੇ ਬਰੀਡਿੰਗ ਵਾਸਤੇ ਤੁਸੀਂ ਵਰਤ ਸਕਦੇ ਆ। ਧੰਨਵਾਦ ਦੋਸਤੋ।